ਹਾਂਜੀ, ਇੱਕ ਪੇਸ਼ੈਂਟ ਭਾਈ ਸਾਹਿਬ ਆਏ ਆ, ਵਿਚਾਰੇ ਮਜ਼ਦੂਰੀ ਦਾ ਕੰਮ ਕਰਦੇ ਆ ਇਹ। ਤਾਂ ਪ੍ਰਾਬਲਮ ਇਹਨਾਂ ਨੂੰ ਐਡੀ ਵੱਡੀ ਆ ਗਈ, ਆਪਦਾ ਕੰਮਕਾਰ ਤੋਂ ਵੀ ਬਹੁਤ ਇਹ ਨਕਾਰੇ ਹੋ ਚੁੱਕੇ ਸੀ, ਕਿਉਂਕਿ ਗਰੀਬ ਬੰਦੇ ਨੇ ਤਾਂ ਆਪਦਾ ਰੋਟੀ ਪਾਣੀ ਉੱਥੋਂ ਹੀ ਖਾਣਾ ਹੈ ਕਮਾ ਕੇ, ਰੋਜ਼ਾਨਾ ਕਮਾਈ ਕਰਕੇ ਤੇ ਉੱਥੋਂ ਹੀ ਖਾਣੀ ਹੈ। ਪਰ ਇਹਨਾਂ ਦੀ ਪ੍ਰਾਬਲਮ ਜਿਹੜੀ ਸਾਲ ਦੀ ਸੀ, ਇਹਨਾਂ ਨੂੰ ਪੁੱਛਦੇ ਆ ਵੀ ਹੁਣ ਤੁਹਾਡੀ ਪ੍ਰਾਬਲਮ ਕਿਵੇਂ ਹੈ, ਤਾਂ ਕਿੰਨੀਆਂ ਸਿਟਿੰਗਾਂ ਲਈਆਂ, ਕਿੰਨੇ ਵਾਰੀ ਆਏ ਹੋ? ਹਾਂ ਬੱਲਿਆ, ਤੁਹਾਡਾ ਨਾਂ ਕੀ ਹੈ?
ਬਘੇਲਾ ਸਿੰਘ।
ਥੋੜਾ ਉੱਚੀ ਬੋਲੋ ਬੱਲੇ।
ਬਘੇਲਾ ਸਿੰਘ।
ਬਘੇਲ ਸਿੰਘ। ਤੇ ਪਿੰਡ ਕਿਹੜਾ ਤੁਹਾਡਾ?
ਭਾਗੀ ਬਾਦਰ।
ਭਾਗੀ ਬਾਦਰ ਤੋਂ ਤੁਸੀਂ ਆਏ ਹੋ ਤੇ ਤੁਹਾਨੂੰ ਕੀ ਪ੍ਰਾਬਲਮ ਸੀ?
ਢੂਹੀ ਦੁਖਦੀ ਸੀ।
ਢੂਹੀ ਦੁਖਦੀ ਸੀ, ਝੁਕੇ ਨਹੀਂ ਜਾਂਦਾ ਸੀ?
ਹਾਂ, ਝੁਕਿਆ ਨਹੀਂ ਜਾਂਦਾ।
ਕੰਮਕਾਰ ਨਹੀਂ ਹੁੰਦਾ ਸੀ?
ਕੰਮ ਕਾਰ ਹੁੰਦਾ ਨਹੀਂ।
ਕਿੰਨੇ ਚਿਰ ਦੀ ਪ੍ਰਾਬਲਮ ਸੀ ਇਹ?
ਸਾਲ ਭਰ ਹੋ ਗਿਆ ਸੀ।
ਸਾਲ ਭਰ ਦੀ ਪ੍ਰਾਬਲਮ ਸੀ, ਕੰਮਕਾਰ ਤੋਂ ਨਕਾਰੇ ਹੋ ਚੁੱਕੇ ਸੀ। ਅੱਛਾ, ਅੱਛਾ। ਤੇ ਤੁਸੀਂ ਇੱਥੇ ਕਿੰਨੇ ਵਾਰੀ ਆਏ ਹੋ?
ਇੱਥੇ ਇੱਕ ਵਾਰੀ ਆਏ ਜੀ।
ਅੱਜ ਪਹਿਲੀ ਵਾਰ ਆਏ ਹੋ?
ਹਾਂ, ਪਹਿਲੀ ਵਾਰ ਆਏ।
ਤੇ ਅੱਜ ਤੁਹਾਨੂੰ ਕਿੰਨਾ ਫਰਕ ਪੈ ਗਿਆ?
ਬਹੁਤ ਫਰਕ ਪੈ ਗਿਆ।
ਕਿੰਨਾ ਫਰਕ ਪੈ ਗਿਆ, ਦੱਸੋ ਕਿੰਨੇ ਪਰਸੈਂਟ?
ਫਰਕ ਪੈ ਗਿਆ ਵਾਹਵਾ ਜੀ।
ਅੱਛਾ, ਬਹੁਤ ਫਰਕ ਪੈ ਗਿਆ।
ਹਾਂਜੀ, ਹਾਂਜੀ।
ਜਿਹੜਾ ਦਰਦ ਤੁਹਾਡਾ ਜਮਾਂ ਗਿਆ?
ਹਾਂਜੀ, ਗਿਆ।
ਇਹਨਾਂ ਦਾ ਦਰਦ ਬਿਲਕੁਲ ਚਲਾ ਗਿਆ। ਤੇ ਤੁਸੀਂ ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਹੋ, ਲੋਕਾਂ ਨੂੰ ਵੀ ਕੀ ਕਹੋਗੇ ਭਾਈ ਇੱਥੋਂ ਆਉਣ ਵਾਲੇ ਇਲਾਜ ਬਾਰੇ?
ਉੱਥੇ ਕਹਿ ਦਾਂਗੇ ਜੀ, ਉੱਥੇ ਡਾਕਟਰ ਹੈਗੇ ਜੀ।
ਨਹੀਂ, ਦੱਸੋ ਜੀ, ਕਿਵੇਂ ਮਤਲਬ ਵੀ ਇੱਥੇ ਆ ਕੇ ਭਾਈ ਆਪਦਾ ਭਲਾ ਕਰਾਓ।
ਹਾਂ, ਕਹਿ ਦਾਂਗੇ, ਕਹਿ ਦਾਂਗੇ।
ਇੱਥੇ ਆਓ ਤੇ ਰਾਜੀ ਹੋ ਕੇ ਹਾਂ, ਵਾਹਿਗੁਰੂ ਭਲਾ ਕਰੇ ਸਰ।
ਹਾਂਜੀ, ਜਾਓ।